ਹੈਲੋ ਜੀ, ਸਲਾਮ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ ਤੇ jai sai ji ਮੇਰੇ ਵੱਲੋਂ। ਮੈਂ ਤੁਹਾਡਾ ਆਪਣਾ DEV HEER ਤੇ ਤੁਸੀਂ ਦੇਖ ਰਹੇ ਹੋ ਜੀ ਮੇਰਾ YouTube channel dev heer vlogs। ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਜਿਹੜੀ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਆ ਨਾ, ਉਹ ਬੜੀ ਸੋਹਣੀ ਗੱਲ ਆ, ਕਿਉਂਕਿ ਕਿਸੇ ਨਾ ਕਿਸੇ ਨੂੰ ਮਾੜਾ ਬੋਲਣ ਵਾਲਾ ਕੋਈ ਨਾ ਕੋਈ ਜ਼ਰੂਰ ਹੁੰਦਾ ਆ। ਉਹ ਚਾਹੇ ਕਿਸੇ ਲਾਈਨ ਦੇ ਵਿੱਚ ਹੋਵੇ, ਚਾਹੇ ਕੋਈ ਕਲਾਕਾਰ ਹੋਵੇ, ਚਾਹੇ ਕੋਈ ਖਿਡਾਰੀ ਹੋਵੇ, ਚਾਹੇ ਕੋਈ ਰਾਜਨੀਤੀ ਦੇ ਵਿੱਚ ਹੋਵੇ, ਚਾਹੇ ਕੋਈ ਸੋਸ਼ਲ ਵਰਕਰ ਹੋਵੇ, ਕੋਈ ਵੀ ਹੋਵੇ, ਹਰ ਇੱਕ ਨੂੰ ਬੋਲਣ ਵਾਲਾ ਕੋਈ ਨਾ ਕੋਈ ਮਾੜਾ ਨਿਕਲ ਹੀ ਆਉਂਦਾ ਆ, ਕੋਈ ਨਾ ਕੋਈ ਉਹਦੀ ਗਲਤੀ ਕੱਢ ਕੇ। ਪਰ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਇੱਕ gurdas maan ਸਾਹਿਬ ਦੀ ਉਹ ਵੀਡੀਓ ਸਾਂਝੀ ਕਰਨੀ ਆ, ਜਿਹਨੂੰ ਸੁਣ ਕੇ ਮੇਰੀ ਗਰੰਟੀ ਆ ਤੁਸੀਂ ਵੀ ਹੱਸੋਗੇ ਕਿ ਉਸ ਵੀਡੀਓ ਦੇ ਵਿੱਚ gurdas maan ਸਾਹਿਬ ਨੇ ਮਾੜਾ ਬੋਲਣ ਵਾਲਿਆਂ ਨੂੰ ਜਿਸ ਤਰੀਕੇ ਨਾਲ ਜਵਾਬ ਦਿੱਤਾ ਆ, ਤਾਂ ਤੁਸੀਂ ਕਹੋਗੇ ਯਾਰ ਅੱਜ ਤੋਂ ਬਾਅਦ ਅਸੀਂ ਵੀ ਟੈਨਸ਼ਨ ਨਹੀਂ ਲੈਣੀ ਕਦੇ ਵੀ ਕਿਸੇ ਦੀ, ਚਾਹੇ ਸਾਨੂੰ ਕੋਈ ਮਾੜਾ ਬੋਲੀ ਜਾਵੇ, ਕੋਈ ਨੈਗੇਟਿਵ ਕਮੈਂਟ ਕਰੀ ਜਾਵੇ, ਕੋਈ ਕੁਛ ਬੋਲੇ, ਅਸੀਂ ਆਪਣਾ ਫੋਕਸ ਰੱਖਣਾ ਆਪਣੇ ਆਪ ਤੇ, ਆਪਣੇ ਕੰਮ ਤੇ। ਸੋ ਤੁਸੀਂ ਸਭ ਤੋਂ ਪਹਿਲਾਂ ਮਾਨ ਸਾਹਿਬ ਦੀ ਵੀਡੀਓ ਦੇਖੋ।
ਉਹਨਾਂ ਨੂੰ ਪਹਿਲਾਂ ਤਾਂ ਮੈਂ ਬਹੁਤ ਪਿਆਰ ਕਰਦਾ ਐਸੀਆਂ ਸ਼ਖਸੀਅਤਾਂ ਨੂੰ, ਕਿਉਂਕਿ ਜਿਸ ਬੰਦੇ ਦੇ ਨਿੰਦਕ ਨਾ ਹੋਣ ਉਹ ਬੰਦਾ ਤਰੱਕੀ ਘੱਟ ਕਰਦਾ। ਸੋ ਜਿਹੜਾ ਬੰਦਾ ਕਿਸੇ ਮੁਕਾਮ ਤੇ ਪਹੁੰਚਿਆ ਹੋਵੇ, ਜਿਸ ਬੰਦੇ ਨੂੰ ਕੋਈ ਰੁਤਬਾ ਮਿਲਿਆ ਹੋਵੇ, ਨਿੰਦਕ ਉਸ ਦੇ ਹੀ ਹੋਣਗੇ। ਆਮ ਗਲੀ 'ਚ ਜਾਂਦੇ ਬੰਦੇ ਦੇ ਤਾਂ ਨਿੰਦਕ ਹੋ ਨਹੀਂ ਸਕਦੇ। ਸੋ ਫਿਰ ਵੀ ਇੱਕ ਗੀਤ ਮੈਂ ਲਿਖਿਆ ਸੀਗਾ, ਗਿੱਠ ਗਿੱਠ ਲੰਮੀਆਂ ਜ਼ੁਬਾਨਾਂ ਵਾਲੇ ਨਿੰਦਕਾਂ ਦੀ ਨਿੰਦਿਆ ਤੋਂ ਮੈਂ ਬਲਿਹਾਰ ਹਾਂ। ਜਿੰਨੀ ਵੱਧ ਹੋਈ ਸਾਡੀ ਨਿੰਦਿਆ ਬੁਰਾਈ, ਅਸੀਂ ਉਦੋਂ ਵੱਧ ਹੋਏ ਸਵੀਕਾਰ। ਮੇਰੇ ਦਰਸ਼ਕ, ਮੇਰੇ ਸਰੋਤੇ ਸੁਣਨ ਮੇਰੀਆਂ ਚੀਕਾਂ, ਸੱਜਣ ਜੀ ਤੁਹਾਨੂੰ ਕੀ ਤਕਲੀਫ ਆ।
ਤੁਸੀਂ ਵੀਡੀਓ ਦੇਖੀ, ਮੈਨੂੰ ਯਕੀਨ ਆ ਤੁਹਾਨੂੰ ਚੰਗੀ ਲੱਗੀ ਹੋਊਗੀ, ਜਿਹੜੇ ਜਿਹੜੇ ਉਹਨਾਂ ਨੂੰ ਪਸੰਦ ਕਰਦੇ ਨੇ, ਜਿਹੜੇ ਜਿਹੜੇ ਸਾਈਂ ਜੀ ਨੂੰ ਪਿਆਰ ਕਰਦੇ ਨੇ। ਪਰ ਜਿਹੜੇ ਵਿੱਚ ਵਿਚਾਰੇ ਮਾੜਾ ਬੋਲਣ ਵਾਲੇ ਹੋਣਗੇ ਉਹ ਥੋੜੇ ਖਿਝ ਗਏ ਹੋਣਗੇ ਜ਼ਰੂਰ ਦੇਖ ਕੇ। ਸੋ ਜਿਨ੍ਹਾਂ ਨੂੰ ਵੀਡੀਓ ਚੰਗੀ ਲੱਗੀ ਉਹ ਜ਼ਰੂਰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। jai sai ji ਦੀ।